ਵਾਹਿਗੁਰੂ ਵਾਹਿਗੁਰੂ। ਲੈ ਬਈ ਵਾਹਿਗੁਰੂ, ਸ਼ਾਪਿੰਗ ਹੋ ਜਾ। ਚਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਚੱਲੇ ਆਂ ਜੀ ਸੁਲਤਾਨਪੁਰ ਲੋਧੀ ਮੱਥਾ ਟੇਕਣ। ਆਓ ਤੁਹਾਨੂੰ ਹੁਣ ਆਪਾਂ ਦਰਸ਼ਨ ਕਰਾਈਏ। ਧੁੰਦ ਬਹੁਤ ਆ, ਬੜੇ ਧਿਆਨ ਨਾਲ ਜਾਣਾ ਪੈਣਾ। ਜੈ ਬਾਬੇ ਦੀ। ਓ ਵਾਹਿਗੁਰੂ, ਕਿੱਥੇ ਹੋ?
ਇੱਧਰ ਇੱਧਰ।
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਵਾਹਿਗੁਰੂ ਜੀ, ਗੱਡੀ ਧੋਣ ਲੱਗੇ ਜੀ, ਬਹੁਤ ਗੰਦੀ ਹੋਈ ਹੋਈ ਆ। ਵਾਹ ਬਾਈ ਵਾਹ। ਉਹ ਇਹਦਾ ਮੋਹਰਲਾ ਕਿੱਥੇ ਢੂਟਣਾ ਜਿਹਾ?
ਉਹ ਇਹ ਨਵਾਂ, ਉਹ ਪੈਪ ਟੁੱਟ ਗਿਆ ਸੀਗਾ।
ਧਿਆਨ ਰੱਖੀ, ਉਂਗਲ ਨਾ ਕਿਤੇ ਸ਼ਰ ਦੇ।
ਵਾਹ, ਛੱਡ ਦੇ।
ਮਾੜੀ ਨਿਖਰ ਜੂਗੀ, ਸਾਫ ਸੁਥਰੀ ਜੀ ਹੋ ਜੂਗੀ। ਵਾਹਿਗੁਰੂ, ਆ ਵੀ ਆ ਬੰਦਾ ਪੂਰਾ ਤਿਆਰ ਹੋ ਕੇ ਪਹੁੰਚ ਰਿਹਾ ਬਾਬਾ ਜੀ ਦੇ ਦਰਸ਼ਨ ਕਰਨ ਨੂੰ।
ਹਾਂਜੀ ਹਾਂਜੀ ਹਾਂਜੀ। ਪਹਿਲੀ ਵਾਰੀ ਪਿਛਲੇ 7 ਸਾਲਾਂ ਤੋਂ ਇਹ ਸੁਲਤਾਨਪੁਰ ਲੋਧੀ ਨਹੀਂ ਗਏ, 7 ਸਾਲ ਬਾਅਦ ਚੱਲੇ ਆ।
ਸੀਰੀਅਸਲੀ?
Yes bro.
ਉਹ ਤੇਰਾ ਭਲਾ ਹੋ ਜੇ, ਤੂੰ ਤਾਂ ਸਾਡੇ ਤੋਂ ਵੱਡਾ ਪਾਪੀ ਫਿਰ। ਲੈ ਬਈ, ਹੁਣ ਸਾਫ ਸੁਥਰੀ ਹੋ ਗਈ ਆ। ਕੱਪੜਾ ਵਿੱਚੋਂ ਗੱਡੀ ਤੋਂ ਕੱਢ ਲਈ। ਤੇਰਾ ਭਲਾ ਹੋ ਜੇ, ਕੰਮ ਹੋ ਰਹੀ ਆ। ਵਾਹਿਗੁਰੂ ਵਾਹਿਗੁਰੂ ਜੀ, ਸੁਲਤਾਨਪੁਰ ਦੀ ਧਰਤੀ ਤੇ ਪਹੁੰਚ ਗਏ ਜੀ। ਨਗਰ ਕੀਰਤਨ ਨਿਕਲਦਾ ਜੀ। ਆ ਚੋਬਰ ਬੂਟ ਪਾਏ ਆ, ਹੁਣ ਗੱਡੀ 'ਚ ਕੱਢਦੇ ਫਿਰਦੇ ਆ। ਵਾਹਿਗੁਰੂ ਵਾਹਿਗੁਰੂ। ਆਏ ਹਾਏ। ਦੇਖ ਲਓ ਜੀ ਵੇਈ ਦਾ ਦ੍ਰਿਸ਼, ਦ੍ਰਿਸ਼ ਹੀ ਹੁੰਦਾ ਨਾ। ਵਾਹਿਗੁਰੂ, ਆਉਣ ਜਾਣਾ। ਪਾਰਕਿੰਗ ਬਹੁਤ ਦੂਰ ਲਾਉਣੀ ਪਈ ਸਾਨੂੰ ਗੱਡੀ, ਪਰ ਅਸੀਂ ਘੁੰਮ ਘੁਮਾ ਕੇ ਲੈ ਆਏ ਆ ਲਾਗੇ ਛਾਗੇ ਜਿੰਨਾ ਹੋ ਸਕਦਾ ਸੀ। ਵਾਹਿਗੁਰੂ, ਦੇਖ ਲਓ ਭੰਗ ਵਾਲੇ ਪਕੌੜੇ ਜੀ। ਆਹ ਬੰਦਾ ਕਹਿੰਦਾ ਭੰਗ ਵਾਲੇ ਪਕੌੜੇ ਖਾਣੇ ਆ, ਤਾਂ ਅਸੀਂ ਲਿਜਾਣਾ ਨਹੀਂ ਇਹਨੂੰ।
ਸਾਲ ਤੋਂ ਲੈ ਕੇ 60 ਸਾਲ ਦੀ ਉਮਰ ਤੱਕ।
ਬਲੱਡ ਚੱਲ, ਤੇਰੇ 'ਚ ਖੂਨ ਬਹੁਤ ਆ, ਕਢਾ ਸਕਦਾ।
ਉਹ ਮੇਰੇ ਚ ਸੱਚੀ ਮੈਂ ਕਢਾਉਣਾ ਆ।
ਵਾਪਸੀ ਤੇ ਕਢਾ ਦਿੰਨੇ ਤੇਰਾ ਖੂਨ, ਕਢਾ ਦੇ, ਕਢਾ ਦੇ।
ਕਢਾ ਦਈਏ? ਪਹਿਲਾਂ ਚੈੱਕ ਕਰਾਉਣਾ ਕਿੰਨਾ ਆ।
ਏਦਾਂ ਨਹੀਂ ਡੀਆ ਦੀ ਪਤਾ ਲੱਗਦਾ ਹੁੰਦਾ। ਵਾਹਿਗੁਰੂ ਵਾਹਿਗੁਰੂ। ਵਾਹ, ਚੰਗਾ ਹੋ ਗਿਆ ਆਪਾਂ ਗੱਡੀ ਲੈ ਆਏ, ਗੱਡੀ ਤੇ ਆਉਣੀ ਵੀ ਨਹੀਂ।
ਲਓ ਜੀ, ਮਹਿੰਦਰਾ ਐਂਡ ਮਹਿੰਦਰਾ ਕੰਪਨੀ ਵੱਲੋਂ ਦੇਸ਼ ਵਿਦੇਸ਼ ਤੋਂ ਆਈਆਂ ਸੰਗਤਾਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ।
ਲੈ ਵੀ ਟਰੈਕਟਰ ਲੱਗੇ ਹੋਏ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਗੁਰੂ ਆਟੋ।
ਹਾਂਜੀ, ਉਹ ਨਹੀਂ ਨਹੀਂ, ਪੀਪਣੀਆਂ ਵਾਜੇ ਨਹੀਂ ਲੈਣੇ ਵਾਹਿਗੁਰੂ, ਪੀਪਣੀਆਂ ਵਾਜੇ ਨਹੀਂ ਲੈਣੇ ਹੱਲੇ। ਆ ਸਰਾਮ ਆ, ਉਹਨੂੰ ਮੈਂ ਕਹਿਣਾ ਵਾ। ਚੱਲ ਆਰੇ ਮਾੜੇ ਦਿਖਾਲ ਚੱਲਦੇ ਆ। ਵਾਹਿਗੁਰੂ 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 ਵਾਹਿਗੁਰੂ। ਲੈ ਪੂਰੀ ਸਜਾਵਟ ਕੀਤੀ ਹੋਈ ਲੰਗਰ ਹਾਲ ਦੀ ਜੀ।
ਆਹ ਲਾਈਟਾਂ ਲੱਗੀਆਂ।
ਚਲੋ ਹੁਣ ਮੱਥਾ ਟੇਕ ਲਈਏ। ਨਾਲ ਨਾਲ ਆਪਾਂ ਦਿਖਾਉਂਦੇ ਵੀ ਜਾਣਾ ਆਪਾਂ ਸੰਗਤਾਂ ਨੂੰ, ਤੇ ਨਾਲ ਨਾਲ ਆਪਾਂ ਸਮਝਦੇ ਨਾ ਗੱਲ ਨੂੰ, ਸਮਝ ਗਏ ਜੀ? ਚਲੋ ਚਲੋ ਚਲੋ, ਇੱਧਰ ਦੀ, ਇੱਧਰ ਦੀ ਸੱਜੇ ਬੰਨੇ, ਉਹ ਇੱਧਰ ਦੀ, ਇੱਧਰ ਦਵਾਈਆਂ, ਮੈਂ ਕਿਹਾ ਇੱਧਰ ਦਵਾਈਆਂ ਵਗੈਰਾ ਲੱਗੀਆਂ ਨੇ।
ਇੱਧਰ ਬੇਟਾ।
ਹਾਂ, ਹੋ ਇਹ ਸਾਰਾ ਕੁਝ ਸਟਾਲ ਲੱਗੇ ਹੋਏ ਆ, ਇਹ ਵੀ ਦਿਖਾਵਾਂਗੇ ਆਪਾਂ। ਵਾਹਿਗੁਰੂ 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 ਵਾਹਿਗੁਰੂ।
ਹਾਂ, ਆਪਣੇ ਬੰਦੇ ਤੇ
ਚਲੋ ਆ ਵਾਹਿਗੁਰੂ, ਆਰ ਆਰ ਵੀ ਲੈ ਲੈਂਦੇ ਹਾਂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹਿਗੁਰੂ ਜੀ, ਗੱਡੀ ਕਿੱਦਾਂ ਲੈ ਕੇ ਜਾਣੀ ਆ ਜਿੰਨਾ?
ਤੁਰ ਕੇ ਚੱਲ ਚੱਲਾਂ।
ਉਧਰੋਂ ਪ੍ਰਸ਼ਾਦ ਮਿਲਣਾ ਵਾ। ਵਾਹਿਗੁਰੂ, ਵਾਹਿਗੁਰੂ, ਪ੍ਰਸ਼ਾਦ ਇੱਥੋਂ ਮਿਲਦਾ ਵਾਹਿਗੁਰੂ ਜੀ। ਆ ਬੇਰ ਸਾਹਿਬ ਜੀ। ਵਾਹਿਗੁਰੂ, ਵਾਹਿਗੁਰੂ, ਬੇਰ ਸਾਹਿਬ ਦੇ ਦਰਸ਼ਨ ਕਰੋ ਵਾਹਿਗੁਰੂ ਜੀ। ਵਾਹਿਗੁਰੂ, ਦਰਸ਼ਨ ਕਰ ਲਏ ਆ, ਹੁਣ ਦੀਵਾਨ ਦਿਖਾਉਣੇ ਤੁਹਾਨੂੰ, ਦੀਵਾਨ ਦੇ ਦਰਸ਼ਨ ਕਰਾਉਣੇ ਆ।
ਵਾਹਿਗੁਰੂ ਜੀ ਕੀ ਫਤਿਹ। ਚਲੋ ਵਾਹਿਗੁਰੂ, ਹੁਣ ਤੁਹਾਨੂੰ ਸਾਰੇ ਦਰਸ਼ਨ ਕਰਾਤੇ ਆ ਜੀ। ਹੁਣ ਆਪਾਂ ਚੱਲਦੇ ਆਂ ਬਾਹਰ ਨੂੰ। ਹੁਣ ਤੁਹਾਨੂੰ ਥੋੜਾ ਬਹੁਤਾ ਮੇਲਾ ਦਿਖਾ ਕੇ। ਲੈ ਬਈ ਵਾਹਿਗੁਰੂ, ਸ਼ਾਪਿੰਗ ਹੋ ਗਈ ਆ। ਖਾਣ ਫੁੱਲੇ ਦੇ ਆ ਇਹ। ਹੁਣ ਇਹਨਾਂ ਪੰਘੂੜੇ ਤੇ ਬਹਾਉਣਾ ਵਾ। ਲੋ ਬਈ ਵਾਹਿਗੁਰੂ, ਆ ਰਹੇ ਵਾਹਿਗੁਰੂ, ਆ ਰਹੇ, ਆ ਰਹੇ, ਆ ਰਹੇ। ਕਾਹ ਚ ਬਹਿਣਾ ਤੁਸੀਂ ਦੱਸੋ? ਮੌਤ ਕੇ ਖੇਲ ਚ? ਆਹ ਵਾਲੇ ਚ ਕਹਿੰਦੇ ਬਈ। ਇੱਧਰ ਆਵੋ ਬਈ। ਓਏ, ਉਹ ਵੀ ਬੜਾ ਹੋ ਰਹੀ ਆ। ਦੀਦਾ ਵੈਸੇ ਘੱਟ ਹੀ ਆ। ਉਹ ਮੈਂ ਕਹਿੰਦਾ ਉਹ ਵਾਲੇ ਜਾਓ। ਇੱਕ ਆ, ਉਹ ਤੈਨੂੰ ਅਲਾਊਡ ਆ, ਆਹ ਬੰਦਾ ਅਲਾਊਡ ਆ ਉਹਦੇ ਚ। ਇਹਨੂੰ ਹੀ ਇਕੱਲੇ ਨੂੰ ਮੈਂ ਜਾਣ ਦੇਣਾ ਵਾ, ਬੁੱਢ ਬਲੇਟੋ। ਨਿਆਣਿਆਂ ਲਈ ਆ, ਮੂਧੇ ਹੋਣਗੇ ਤੇ ਸਿਆਣੇ ਬਿਆਣੇ ਸੂਤ ਆਉਂਦੇ। ਉਹ ਕਹਿੰਦਾ ਪੇਟੀਐਮ ਨਹੀਂ ਚੱਲਦਾ, ਕੈਸ਼ ਹੀ ਦਵੋ। ਚਲੋ ਫੇਰ, ਬਚ ਗਏ ਤੁਸੀਂ। ਚਲੋ। ਓ ਯਾਰ, ਨਾਲ ਬਹਿ ਜਾਓ, ਮੈਂ ਕਹਿੰਦਾ ਤੁਸੀਂ। ਲੈ ਬਾਈ, ਇਹ 'ਚ ਬਹਿਣ ਲੱਗੇ ਆ, ਜੇ ਟਿਕਟ ਮਿਲ ਗਈ ਤਾਂ। ਵੈਸੇ ਉਹ ਵੀ ਜ਼ਬਰਦਸਤੀ ਆ। ਮਸਾਂ ਪੈਸੇ ਮਿਲੇ ਆ ਇਕੱਠੇ ਕੁੱਠੇ ਕਰਕੇ, ਤਾਂ ਸਾਰੇ ਨੰਗ ਅੱਜ ਆਏ ਆ। ਆਹੀ ਬੰਦਾ ਕੈਸ਼ੀਅਰ ਵਾ ਬਸ।
ਕ੍ਰੈਡਿਟ ਕਾਰਡ ਨਹੀਂ ਚਲਾਉਂਦੇ ਇਹ। ਉਹ ਲੈ ਲੈ ਤੂੰ।
ਆ ਤੂੰ ਤੇ ਚੜ੍ਹ ਜਾ, ਤੂੰ ਇੱਥੇ ਜਾਂਦਾ ਨਹੀਂ? ਜਾ ਓਏ, ਡਰ ਕਾਹਦਾ ਲੱਗਦਾ ਮਾਮਾ? ਮੈਂ ਤੇ ਵਲੌਗ ਬਣਾਉਣਾ, ਮੈਂ ਤਾਂ ਨਹੀਂ ਜਾਂਦਾ। ਓਦਾਂ ਮੈਂ ਡਰਦਾ ਨਹੀਂ ਹੈਗਾ। ਲੈ ਦੇਖਦੇ ਨਿਸ਼ਾਨਾ ਲਾਉਂਦਾ ਕਿ ਨਹੀਂ ਹੁਣ। 30 ਰੁਪਈਏ ਦੇ ਵਿੱਚ ਤੇ ਡੇਢ, ਜੇ ਸਾਰੇ ਡੇਗਦੇ ਫਿਰ 150 ਰੁਪਈਆ ਇਨਾਮ ਆ।
ਚਲੋ ਬਈ। ਓ ਲੈ, ਰਹਿ ਗਿਆ ਇੱਕ। ਔਖਾ।
ਮੈਨੂੰ ਲੱਗਦਾ ਥੱਲੇ ਬੰਨਿਆ ਲੱਗਦਾ।
ਨਹੀਂ ਨਹੀਂ, ਉਹ ਇਹ ਬੰਦੇ ਦੋ ਕੱਲੇ ਬੰਦੇ ਨਹੀਂ ਸਾਡੇ ਦੀਦੇ ਹੈਗੇ। ਕਿੱਥੇ ਗਏ ਆ? ਹਾਂ, ਕਿੱਥੇ ਆ? ਫੇ ਹੱਥ ਕੇ ਨੂੰ ਮਾਮਾ ਖੜਾ ਕਰੀ ਜਾਂਦਾ ਤੂੰ ਹੈਂ? ਉਹ ਕੁਛ ਨਹੀਂ, ਉਹ ਤਾਂ ਠਾ ਹੁੰਦਾ, ਹੋਰ ਕੀ ਆ। ਜਦ ਤੱਕ ਉਹ ਆਉਂਦੇ ਆਪਾਂ ਨੂੰ ਜਗਰਾ ਖਾ ਲੈਨੇ ਆ। ਜੂਸ ਪੀਣਾ, ਜੂਸ ਵੀ ਪੀ ਸਕਦੇ ਆ। ਓਏ ਗਾਹ ਨਹੀਂ ਹਟਦਾ, ਬੱਸ ਕਰ ਜਾ, ਉਹਨੇ ਖੋਲਿਆ।
ਕੋਈ ਨਹੀਂ ਹੈਗਾ ਬਾਈ, ਖਿੱਚ ਲੈ ਯਾਰ। ਅਸੀਂ ਦੋ ਦੋ ਪੀ ਗਏ ਯਾਰ।
ਦੇ ਲੋ ਵਾਹਿਗੁਰੂ, ਹਾਲ ਦੇ ਲੋ ਜਨਤਾ ਦੇ। ਖੱਪ ਜ਼ਿਆਦਾ ਪਾਉਂਦੀ ਆ ਤੇ ਦਰਸ਼ਨ ਘੱਟ ਆ, ਔਖਾ ਹੀ ਆ ਕੰਮ। ਆ ਬੰਦਿਆਂ ਨੂੰ ਲੈ ਕੇ ਆਂਦਾ ਵੀ ਅੱਜ ਨਵੇਂ ਰੈਸਟੋਰੈਂਟ ਤੇ। ਦੱਸੋ ਕਿੱਦਾਂ ਬਈ? ਪਾਸ ਆ ਨਾ। ਉਹ ਵਾਹਿਗੁਰੂ ਜੀ, ਪਹੁੰਚ ਗਈਆਂ ਨੇ ਫੌਜਾਂ। ਚਲੋ ਬਈ, ਮਿਲਦੇ ਆ। ਹੁਣ ਮੈਂ ਪਿੰਡ ਜਾਵਾਂ ਮੰਡੇ ਮੱਠ। ਚਲੋ ਇੱਥੇ ਮੁੱਕਦਾ ਜੀ ਵਲੌਗ, ਚੱਲੀਏ ਹੁਣ ਘਰਾਂ ਨੂੰ।